ਜਿਸ ਤਰ੍ਹਾਂ ਪਤਾ ਹੈ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਅੰਤ ਹੈ ਉਹ ਚੱਲ ਰਿਹਾ, ਆਖਰੀ ਪੜਾਅ ਦੇ ਉੱਪਰ ਹੈਗਾ। ਅੱਜ ਅਸੀਂ ਸੰਗਰੂਰ ਦੇ ਚੌਂਕ ਦੇ ਵਿੱਚ ਸਥਿਤ ਹਾਂ, ਜਿੱਥੇ ਕਿ ਕੇਜਰੀਵਾਲ ਸਾਹਿਬ, ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਪਹੁੰਚ ਰਹੇ ਹਨ ਰੋਡ ਸ਼ੋਅ ਕਰਨ ਦੇ ਲਈ। ਇੱਥੇ ਆਪਾਂ ਦੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਇੱਥੇ ਕੀਤੀਆਂ ਗਈਆਂ ਨੇ, ਮੈਂ ਇਹ ਤੁਹਾਨੂੰ ਦਿਖਾਉਣਾ ਚਾਹੁੰਦਾ। ਚਾਰੇ ਪਾਸੇ ਰਹਿ ਗਏ ਲੋਕਾਂ ਦੀਆਂ ਕਿੰਨਾ ਜ਼ਿਆਦਾ ਇਕੱਠ ਹੈ ਜਿਹੜਾ ਚਾਰੇ ਪਾਸੇ ਉਹ ਦੇਖ ਰਹੇ ਤੁਸੀਂ, ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਤੁਸੀਂ ਦੇਖ ਰਹੇ ਹੋ। ਇਸ ਤਰ੍ਹਾਂ ਕਿੱਥੇ ਚਾਰੇ ਪਾਸੇ ਆਮ ਆਦਮੀ ਪਾਰਟੀ ਦੀਆਂ ਝੰਡੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਇੱਥੇ ਆਪਾਂ ਵਰਕਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਇੱਥੇ ਜੀ?
ਬਹੁਤ ਵਧੀਆ ਤਿਆਰੀਆਂ ਨੇ ਜੀ। ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਤੇ ਦਿੱਲੀ ਦੇ ਮੁੱਖ ਮੰਤਰੀ Arvind Kejriwal ਜੀ ਇੱਥੇ ਰੋਡ ਸ਼ੋਅ ਕਰਨ ਆ ਰਹੇ ਨੇ ਸੰਗਰੂਰ ਦੇ ਵਿੱਚ ਹੁਣ ਤੋਂ ਤਕਰੀਬਨ 2-4 ਮਿੰਟਾਂ ਦੇ ਵਿੱਚ ਹੀ।
ਅੱਛਾ ਜੀ, ਕਦੋਂ ਤੋਂ, ਕੱਲ੍ਹ ਤੋਂ ਤਿਆਰੀਆਂ ਨੇ, ਅੱਜ ਤੋਂ ਤਿਆਰੀਆਂ ਨੇ, ਹੁਣ ਕਿੰਨਾ ਕੁ ਉਤਸ਼ਾਹ ਦੇਖਿਆ?
ਬਹੁਤ ਜ਼ਿਆਦਾ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ, ਬਹੁਤ ਜ਼ਿਆਦਾ। ਪੂਰਨ ਬਹੁਮਤ ਦੇ ਨਾਲ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਲੋਕ 2 ਲੱਖ ਤੋਂ ਵੱਡੀ ਮਾਰਜਨ ਦੇ ਨਾਲ ਵੋਟਾਂ ਵਿੱਚ ਜਿਤਾਉਣਗੇ।
ਮੀਤ ਹੇਅਰ ਜੀ ਪਹਿਲੀ ਵਾਰ ਇੱਥੋਂ ਖੜ ਰਹੇ ਨੇ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ? ਜਵਾਨ ਨੇ ਉਹ, ਕਿਸ ਤਰ੍ਹਾਂ ਦਾ ਤੁਸੀਂ ਚਾਹੋਗੇ, ਕਿਸ ਤਰ੍ਹਾਂ ਦੇ ਮੁੱਦੇ ਨੇ?
ਬਹੁਤ ਵਧੀਆ ਫੁੱਲ ਉਤਸ਼ਾਹ ਲੋਕਾਂ ਦੇ ਵਿੱਚ। ਸਾਡੇ ਪਹਿਲਾਂ MLA ਨੇ, ਅਸੀਂ ਬਰਨਾਲਾ ਹਲਕੇ ਤੋਂ ਆ ਤੇ ਸਾਡੇ ਹਲਕੇ ਦੇ ਲਈ ਮੀਤ ਹੇਅਰ ਜੀ ਨੇ ਜੀ ਤੋੜ ਕੇ ਮਿਹਨਤ ਕੀਤੀ ਆ, ਬਹੁਤ ਜ਼ਿਆਦਾ ਕੰਮ ਕੀਤੇ ਨੇ। ਉਸੇ ਤਰ੍ਹਾਂ ਉਸੇ ਤਰਜ਼ ਤੇ ਸੰਗਰੂਰ ਹਲਕੇ ਨੂੰ ਵੀ ਉੱਪਰ ਦੀਆਂ ਬੁਲੰਦੀਆਂ ਤੱਕ ਲੈ ਕੇ ਜਾਣਗੇ ਮੀਤ ਹੇਅਰ ਜੀ।
ਠੀਕ ਹੈ, ਸਾਡੇ ਨਾਲ ਹੋਰ ਵੀ ਜਿਹੜੇ ਵਰਕਰ ਨੇ ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਜਿਹੜਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਇੱਥੇ ਕੀਤੀਆਂ ਗਈਆਂ ਨੇ। ਸਾਡੇ ਵਰਕਰ ਜਿਹੜੇ ਮੇਨ ਵਰਕਰ ਨੇ ਉਹ ਸਾਡੇ ਨਾਲ ਸਾਹਮਣੇ ਆ ਰਹੇ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ Arvind Kejriwal ਜੀ ਇੱਥੇ ਪਹੁੰਚ ਰਹੇ ਨੇ ਸੰਗਰੂਰ ਰੋਡ ਸ਼ੋਅ ਕਰਨ ਲਈ, ਕਿੱਦਾਂ ਦੀਆਂ ਤਿਆਰੀਆਂ ਕੀਤੀਆਂ?
ਦੇਖੋ ਜੀ, ਸਾਡੇ ਵੋਲੰਟੀਅਰ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਜੀ ਆਇਆਂ ਆਖਣ ਦੇ ਲਈ ਇੱਥੇ ਚੌਂਕ ਦੇ ਵਿੱਚ ਖੜੇ ਨੇ ਔਰ ਬਹੁਤ ਵਧੀਆ ਉਤਸ਼ਾਹ ਹੈ ਸਾਰੇ ਸਾਡੇ ਅਹੁਦੇਦਾਰ ਸਾਹਿਬਾਨ 'ਚ, ਵਰਕਰਾਂ 'ਚ। ਪੂਰੇ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਐਤਕੀ ਵਾਰੀ ਇਸ ਸੀਟ ਨੂੰ ਬੜੀ ਵੱਡੀ ਲੀਡ ਦੇ ਨਾਲ ਜਿੱਤਾਂਗੇ।
ਜਿਵੇਂ 13-0 ਦੀ ਗੱਲ ਕਰੀਏ ਤਾਂ ਕੀ 13-0 ਹੋਊ?
13-0 ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਸੀਟ ਆਊਗੀ ਉਹ ਸੰਗਰੂਰ ਦੀ ਅਸੀਂ ਸੀਟ ਜਿੱਤ ਕੇ ਦੇਵਾਂਗੇ ਜੀ।
ਅੱਛਾ ਜੀ, ਤੇ ਹੋਰ ਜਿਵੇਂ ਇੱਥੇ ਦੇਖਿਆ ਗਿਆ ਕਿਸ ਤਰ੍ਹਾਂ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਇੱਥੇ ਚੋਣ ਲੜੀ ਜਾਵੇ?
ਦੇਖੋ ਜੀ, ਕੇਂਦਰ ਸਰਕਾਰ ਸਾਡਾ ਤਕਰੀਬਨ 8000 ਕਰੋੜ ਰੁਪਈਆ ਜਿਹੜਾ GST ਦਾ, RDF ਦਾ ਜਿਹੜਾ ਉਹ ਨਹੀਂ ਦੇ ਰਹੀ। ਸੋ ਜੇ ਸਾਡੇ ਮੀਤ ਹੇਅਰ ਜੀ ਉੱਥੇ ਪਹੁੰਚਣਗੇ ਤਾਂ ਉਹ ਪੈਸਾ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਲਈ ਵਾਪਸ ਲੈ ਕੇ ਆਉਣ ਦੇ ਲਈ, ਔਰ ਬਾਰਡਰ ਸਟੇਟ ਹੋਣ ਦੇ ਬਾਵਜੂਦ ਸਾਨੂੰ ਉਹ ਜਿਹੜੀਆਂ ਬਣਦੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ, ਉਹਨਾਂ ਸਾਰੀਆਂ ਦੇ ਲਈ ਮੀਤ ਹੇਅਰ ਜੀ ਉੱਥੇ ਆਵਾਜ਼ ਬੁਲੰਦ ਕਰਨਗੇ। ਔਰ ਉਹਦੇ ਨਾਲ ਨਾਲ ਜਿਹੜਾ ਭਾਜਪਾ ਦੇ ਇਸ ਵਕਤ ਮੋਦੀ ਦੇ ਪੈਰ ਉਖੜੇ ਹੋਏ ਆ, ਤੇ ਹੋ ਸਕਦਾ ਕਿ ਸਾਡਾ ਭਰਾ ਜਿਹੜਾ ਕੇਂਦਰ ਦੇ ਵਿੱਚ ਜਾ ਕੇ ਪੈਸੇ ਜਾਂ ਗ੍ਰਾਂਟਾਂ ਦੇਣ ਵਾਲਿਆਂ 'ਚ ਹੋਵੇ। ਸੋ ਇਸੇ ਆਸ ਦੇ ਨਾਲ, ਇਸੇ ਉਮੀਦ ਦੇ ਨਾਲ ਸਾਡੇ ਸਾਰੇ ਵਰਕਰ, ਵਲੰਟੀਅਰ ਸਾਥੀ ਹੈ ਜਿਹੜਾ ਉਹ ਮਤਲਬ ਜ਼ੋਰ ਲਾ ਰਹੇ ਆ ਜੀ।
ਇਹ ਸਨ ਸਾਡੇ ਨਾਲ ਇੱਥੇ ਮੇਨ ਵਰਕਰ, ਜਿਨ੍ਹਾਂ ਨਾਲ ਆਪਾਂ ਤੇ ਜਿਹੜੇ ਹਾਂ ਇਹ MLA Pasaur ਜਿਹੜੇ ਲਾਭ ਉੱਪੋਕੇ ਨੇ, ਉਹ ਸੀ ਸਾਡੇ ਨਾਲ ਇਸ ਟਾਈਮ ਮੌਜੂਦ ਸੀ। ਆਪਣੇ ਹੋਰ ਵਰਕਰ ਨੇ ਜਿਹੜੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ।
ਸਰ, ਕੀ ਨਾਮ ਹੈ?
ਅਵਤਾਰ ਸਿੰਘ ਨੰਬਰਦਾਰ ਝਨੇੜੀ ਜੀ।
ਅੱਛਾ, ਝਨੇੜੀ ਸਾਹਿਬ, ਕਿਸ ਤਰ੍ਹਾਂ ਦਾ ਜਿਹੜਾ ਇੰਤਜ਼ਾਮ ਨੇ ਇਸ ਤੇ ਕੀਤੇ ਗਏ ਨੇ?
ਦੇਖੋ ਜੀ, ਸਾਡੇ ਕੌਮੀ ਕਨਵੀਨਰ Arvind Kejriwal ਸਾਹਿਬ ਆ ਰਹੇ ਨੇ, ਉਹਨਾਂ ਦੇ ਨਾਲ ਸਾਰੇ ਸਾਡੇ ਮਾਨਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਮੁੱਚੀ ਬਾਡੀ, ਮੈਂਬਰਸ਼ਿਪ, ਵਲੰਟੀਅਰ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਬਾਕੀ ਜਿੰਨੇ ਵਲੰਟੀਅਰ ਨੇ ਸਾਰੇ ਪਹੁੰਚ ਰਹੇ ਨੇ, ਸਾਰੇ ਰੀੜ੍ਹ ਦੀ ਹੱਡੀ ਨੇ। ਪੂਰਾ ਉਤਸ਼ਾਹ ਹੈ ਰੋਡ ਸ਼ੋਅ ਨੂੰ ਲੈ ਕੇ।
ਜੀ, ਦੇਖਿਆ ਗਿਆ ਕਿ ਕਹਿੰਦੇ ਨੇ ਜਿਹੜੀ ਭਾਜਪਾ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਉਹ ਗਰਾਂਟਾਂ ਨਹੀਂ ਦੇ ਰਹੀ ਹੈਗੀ ਆਪਾਂ ਨੂੰ, ਆਪਾਂ ਜਿੱਤ ਕੇ ਉਹ ਗਰਾਂਟਾਂ ਲੈ ਕੇ ਆਉਣੀ।
ਦੇਖੋ ਜੀ, ਪਹਿਲਾਂ ਤਾਂ ਤੁਸੀਂ ਚੰਡੀਗੜ੍ਹ ਦੇਖਿਆ ਮੇਅਰ ਦੀ ਚੋਣ ਹੋਣ ਵੇਲੇ, ਦੂਜੀ ਆ ਤੁਸੀਂ ਉਹ ਦੇਖੋ ਜਿਹੜੇ ਆਪਣੇ ਮੈਂਬਰ ਸੀਗੇ, ਰਾਜ ਸਭਾ ਮੈਂਬਰ ਸੀਗੇ, ਉਹਨਾਂ ਨੂੰ ਸਸਪੈਂਡ ਕੀਤਾ। ਇਹ ਤਾਨਾਸ਼ਾਹੀ ਜਿਹੜਾ ਰਵੱਈਆ ਇਹਨਾਂ ਦਾ, ਇਹ ਤਾਂ ਚਾਹੁੰਦੀ ਹੈ 400 ਪਾਰ, 400 ਪਾਰ, 400 ਪਾਰ ਕਿਹੜੀ ਆ, ਤਾਂ 200 ਪਾਰ ਨਹੀਂ ਟੱਪਣਾ ਹੈਗਾ। ਤੁਸੀਂ ਦੇਖੋ ਵੀ ਕੀ ਰਿਜ਼ਲਟ ਆਊਗਾ ਇਹਨਾਂ ਦਾ। ਹਾਂ, ਐਤਕੀ ਚੇਂਜ ਹੋਊਗੀ, ਗੱਠਜੋੜ ਸਰਕਾਰ ਬਣੂਗੀ ਜੀ, ਪੂਰੀ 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 ਉਮੀਦ ਆ ਬਣਨ ਦੀ। ਪੂਰੇ ਪੰਜਾਬ 'ਚ ਵੀ 13-0 ਹੋਊਗੀ ਜੀ।
ਕਿਹੜੇ ਮੁੱਦੇ ਨੇ?
ਮੁੱਦੇ ਜੀ ਦੇਖੋ, ਤੁਸੀਂ ਆਪ ਹੀ ਦੇਖੋ ਜੀ, ਉਰੇ ਮਾਨ ਸਾਹਿਬ ਇੱਕ ਸਭ ਤੋਂ ਪਹਿਲੀ ਨੰਬਰ ਗੱਲ ਹੈ, ਇਮਾਨਦਾਰ ਨੇ ਮੁੱਖ ਮੰਤਰੀ ਨੇ। ਇਮਾਨਦਾਰੀ ਵਜੋਂ ਪੂਰੇ ਵਿਸ਼ਵ ਦੇ ਵਿੱਚ ਇਹਨਾਂ ਦਾ ਨਾਮ ਬੋਲਦਾ। ਕੋਈ ਕਿਸੇ ਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦਾ ਇਹਨਾਂ ਨਾਲ, ਕੋਈ ਵੀ ਕਿਸੇ ਵੀ ਪਾਰਟੀ ਦਾ ਆਗੂ ਕੋਈ ਡਿਬੇਟ ਨਹੀਂ ਕਰ ਸਕਦਾ ਇਹਨਾਂ ਦੇ ਬਰਾਬਰ ਬਹਿ ਕੇ। ਇਹ ਤੋਂ ਵੱਡੀ ਕੀ ਆਪਾਂ ਜ਼ਿੰਮੇ ਉਹ ਕਰ ਸਕਦੇ ਹਾਂ? ਸਭ ਤੋਂ ਵੱਡੇ ਨੇ ਸਾਡੇ ਇਮਾਨਦਾਰ ਨੇ, ਸਾਨੂੰ ਗਰਵ ਆ ਪੂਰਾ। ਤੇ ਦੂਜੇ ਨੰਬਰ ਤੇ ਦੇਖੋ ਬਿਜਲੀ ਦੀ ਗਾਰੰਟੀ ਦੀ ਪੂਰੀ ਬਿਜਲੀ ਦੀ ਗਾਰੰਟੀ ਪੂਰੀ ਕਰੀ। ਹਸਪਤਾਲਾਂ ਦੇ ਵਿੱਚ ਦੇਖੋ ਪੂਰੀਆਂ ਦਵਾਈਆਂ ਮਿਲ ਰਹੀਆਂ ਨੇ ਗਰੀਬਾਂ ਨੂੰ, ਤੇ ਅੰਦਰੋਂ ਹੀ ਦਵਾਈਆਂ ਮਿਲਦੀਆਂ ਨੇ, ਬਾਹਰੋਂ ਨਹੀਂ ਕੋਈ ਡਾਕਟਰ ਪਰਚੀ ਲਿਖਦਾ। ਪੂਰੇ ਪੂਰੇ ਅਲਟਰਾਸਾਊਂਡ, ਐਕਸਰੇ ਮਸ਼ੀਨਾਂ, ਹੋਰ ਆਪਣੇ ਸੜਕ ਬਹੁਤ ਵਾਅਦੇ ਪੂਰੇ ਕਰੇ ਨੇ, ਮੈਂ ਦੱਸ ਨਹੀਂ ਸਕਦਾ ਹੁਣ ਕੱਲਾ ਕੱਲਾ ਨਾਂ ਗਿਣਾਉਣ ਲੱਗ ਜਾਂਦਾ। ਹੁਣ ਤੁਹਾਡੇ ਸਾਹਮਣੇ ਕਾਫਲਾ ਆ ਰਿਹਾ। ਬਹੁਤ ਕੁਛ ਕੀਤਾ ਮਾਨ ਸਾਹਿਬ, ਅਜੇ ਕਰ ਰਹੇ ਨੇ, 2 ਸਾਲ ਹੋਏ ਨੇ ਅਜੇ, ਹੋਰ ਦੇਖੋ ਅੱਗੇ ਕੀ ਕਰ ਰਹੇ ਨੇ। ਜਿਹੜੀਆਂ ਗਾਰੰਟੀਆਂ ਹੋਰ ਉਹ ਤੋਂ ਵੱਧ ਵੀ ਕਰਨਗੇ, ਜਿਹੜੀਆਂ ਉਹ ਤਾਂ ਪੂਰੇ ਵਾਅਦੇ ਜਿਹੜੇ ਕਰੇ ਨੇ ਉਹ ਤਾਂ ਕਰਨੇ ਹੀ ਕਰਨਗੇ, ਉਹ ਤੋਂ ਵੱਧ ਵੀ ਆਪਣਾ ਉਹ ਕਰਨਗੇ ਜਿਹੜਾ ਹੈਗਾ।
ਇਹਨਾਂ ਦਾ ਕਹਿਣਾ ਕਿ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਮਾਨ ਸਾਹਿਬ ਨੇ, ਉਹ ਗਰੰਟੀਆਂ ਜਿਹੜੀਆਂ ਨੇ ਉਹਨਾਂ ਨੇ ਪੂਰੀਆਂ ਕੀਤੀਆਂ ਨੇ ਤੇ ਹੁਣ ਦੀਆਂ ਜਿਹੜੀਆਂ ਗਰੰਟੀਆਂ ਨੇ ਉਹ ਨਵੀਆਂ ਗਰੰਟੀਆਂ, ਨਵੇਂ ਮੁੱਦੇ ਨੇ ਜਿਹੜੇ ਉਹ ਲੈ ਕੇ ਇੱਥੇ ਆਉਣਗੇ ਤੇ ਇੱਥੇ ਆਪਾਂ ਗੱਲਬਾਤ ਕਰਾਂਗੇ। ਹਾਂਜੀ ਭੈਣ, ਫਿਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਛਾ ਵੀ, ਇੱਥੇ Arvind Kejriwal ਜੀ ਆ ਰਹੇ ਨੇ, ਕਿੱਦਾਂ ਦਾ ਮਾਹੌਲ?
ਬਹੁਤ ਵਧੀਆ ਮਾਹੌਲ ਹੈ ਜੀ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਆਮ ਆਦਮੀ ਪਾਰਟੀ ਇਸ ਵਾਰ 13-0 ਕਰੂ?
ਹਾਂਜੀ ਹਾਂ।
ਤੇ ਤੁਹਾਡੇ ਨਾਲ ਕਿੰਨੇ ਕੁ ਹੋਰ
ਸਾਡੇ ਨਾਲ ਵਾਧੂ ਨੇ, ਸਾਡੀਆਂ ਪੰਜ ਸੱਤ ਗਲੀਆਂ ਨੇ ਜਿਹੜੀਆਂ ਸਾਡੇ ਨਾਲ ਨੇ।
ਵਾਧੂ ਆਏ ਨੇ।
ਅਸੀਂ ਪੂਰੀ ਜ਼ੋਰ ਲਾ ਕੇ ਜੋਸ਼ ਨਾਲ ਵੋਟ ਪਾਵਾਂਗੇ, ਜਿਤਾਵਾਂਗੇ।
ਭਗਵੰਤ ਮਾਨ ਜੀ ਦੇ ਕੰਮਾਂ ਤੋਂ ਖੁਸ਼ ਹੋ ਜੀ?
ਐਨ ਪੂਰੇ ਖੁਸ਼ ਹਾਂ, ਪੂਰੇ ਖੁਸ਼ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਭਗਵੰਤ ਮਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤੇ ਇਹ ਇੱਥੇ ਜਿੱਥੋਂ ਕਿ Arvind Kejriwal ਜੀ ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਇੱਥੇ ਪਹੁੰਚ ਰਹੇ ਨੇ। ਤੁਸੀਂ ਮੇਰੇ ਪਿੱਛੇ ਦੇਖੋਗੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ। ਚਾਰੇ ਪਾਸੇ ਜਿਹੜਾ ਹੈਗਾ Arvind Kejriwal, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਕਿੰਨੇ ਜ਼ਿਆਦਾ ਖੁਸ਼ੀ ਹੈ ਜਿਹੜੀ ਉਹ ਪਾਈ ਜਾ ਰਹੀ ਹੈ, ਇਹ ਦੇਖਣ ਤੇ ਹੀ ਬਣਦੀ ਹੈ। ਆਹ ਦੇਖੋ ਇਸ ਤਰ੍ਹਾਂ ਕਿਸ ਤਰ੍ਹਾਂ ਲੋਕ ਨੇ ਜਿਹੜੇ ਦੇਖੋ ਕਿੰਨੇ ਕਿੰਨੇ ਜ਼ਿਆਦਾ ਖੁਸ਼ ਜਿਹੜੇ ਹੈਗੇ ਨੇ ਨਜ਼ਰ ਆ ਰਹੇ ਨੇ ਆਪਣੇ ਆਪਣੇ Arvind Kejriwal ਆਪਣੇ ਸੁਪਰੀਮੋ ਨੂੰ ਦੇਖਣ ਦੇ ਲਈ। ਆਪਾਂ ਅੱਗੇ ਵੀ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਲੋਕਾਂ ਨਾਲ ਵੀ ਕਿਸ ਤਰ੍ਹਾਂ ਜਿਹੜਾ ਲੋਕਾਂ ਦੇ ਵਿੱਚ ਇਹ ਉਤਸ਼ਾਹ ਆ, ਇਹ ਉਤਸ਼ਾਹ ਆ ਜਿਹੜਾ ਤੁਸੀਂ ਦੇਖੋਗੇ ਚਾਰੇ ਪਾਸੇ ਬਣਦੇ ਹੀ ਬਣਦੇ ਹੀ ਬਣਦੇ ਹੀ ਬਣਦਾ ਹੈ,
दिल्ली के लोकप्रिय मुख्यमंत्री अरविंद केजरीवाल और पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
ਬਣਦੇ ਹੀ ਬਣਦਾ ਹੈ। ਚਾਰੇ ਪਾਸੇ ਦੇਖੋ ਮੀਤ ਹੇਅਰ ਜੀ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਇਹ ਕਰਨ ਦੇ ਲਈ ਇੱਥੇ ਪਹੁੰਚੇ ਹਨ।
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।
ਇੱਥੋਂ ਦੇ ਵਰਕਰ ਨੇ ਉਹ ਤੁਸੀਂ ਦੇਖੋਗੇ।
ਦਿੱਲੀ ਕੇ ਲੋਕਪ੍ਰਿय मुख्यमंत्री
ਚਾਰੇ ਪਾਸੇ ਜਿਹੜੇ ਝੰਡੇ ਨੇ, ਪੀਲੇ ਤੇ ਨੀਲੇ ਝੰਡੇ ਨੇ, ਉਹਨਾਂ ਦੀ ਜਿਹੜੀ ਹੈਗੀ ਆ ਉਹ ਚਾਰੇ ਪਾਸੇ ਦੇਖਣ ਨੂੰ ਮਿਲ ਰਹੇ ਨੇ।
के प्यारे मुख्यमंत्री
ਲੋਕਾਂ ਦੇ ਵਿੱਚ ਕਿੰਨੀ ਜ਼ਿਆਦਾ ਖੁਸ਼ੀ ਹੈ ਜਿਹੜੀ ਉਹ ਆਪਾਂ।